ਦਾ ਮੇਰਾ ਨਾਮ ਹੈ ਫੈਸਲ ਸਿੰਘ। ਪਛੇੜਾ ਵਿਛਲੇ 13 ਸਤੋਰ ਸਰਕਾਰੀ ਮਹਿੰਦਰਾ ਕਾਲਜ ਦੇ ਵਿੱਚ ਡਿਪਾਰਟਮੈਂਟ ਆਫ ਇੰਗਲਿਸ਼ ਦੇ ਵਿੱਚ ਤਨਖਾਹ। ਬਹੁਤ ਸਾਰੇ ਸਟੂਡੈਂਟਸ ਅਸੀਂ ਪੜਾ ਕੇ ਭੇਜੇ ਨੇ। ਅਸੀਂ ਬੱਚਾ ਨੇ ਸੁਨਹਿਰੇ ਭਵਿੱਖ ਦੀ ਕਾਮਨਾ ਕਰਦੇ ਹਾਂ। ਪਰੰਤੂ ਜਿਹੜੇ ਟੀਚਰਸ ਬੱਚਿਆਂ ਦਾ ਭਵਿੱਖ ਬਣਾ ਰਹੇ ਹੈ ਅੱਜ ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਸਾਡਾ ਭਵਿੱਖ ਕੀ ਹੈ? ਹਰ ਕੁਛ ਮਹੀਨਾ ਬਾਅਦ, ਹਰ ਕੁਛ ਦਿਨਾ ਬਾਅਦ ਕੋਈ ਨਾ ਕੋਈ ਇਸ ਤਰ੍ਹਾਂ ਦੀ ਤਲਵਾਰ ਸਾਡੀ ਨੌਕਰੀਆਂ ਤੇ ਲਟਕਾ ਦਿੱਤੀ ਜਾਂਦੀ ਹੈ। ਅਸੀਂ ਇਹ ਸੋਚਣ ਤੇ ਮਜਬੂਰ ਹੋ ਜਾਂਦੇ ਹਾਂ ਕਿ ਅਸੀਂ ਗਲਤ ਕਿੱਥੇ ਵਿੱਚ ਆ ਗਏ ਹਾਂ। 1152 ਦੀ ਧਰਤੀ ਜਿਹੜੀ ਇੱਕ ਵਾਰ ਮਾਨਯੋਗ ਅਦਾਲਤ ਨੇ ਕੁਐਸ਼ ਕਰ ਦਿੱਤੀ ਸੀ ਉਹ ਧਰਤੀ ਬਹਾਲ ਕਰਕੇ ਇਹਨਾਂ ਨੇ ਡਬਲ ਬੈਂਚ ਦੀ ਅਦਾਲਤ ਤੇ ਜਦੋਂ ਕੇਸ ਲਗਾਇਆ ਜੇਕਰ ਤੁਸੀਂ ਕੇਸ ਜਿੱਤਕਰ ਜਿੱਤ ਕੇ ਆਏ ਹੋ ਤਾਂ ਅੱਧੀ ਰਾਤ ਨੂੰ ਧਰਤੀਆਂ ਕਰਨ ਦਾ ਕੀ ਦੁੱਖ ਹੈ ਕੱਲ ਕਿੰਨੇ ਕਿੰਨੇ ਵਜੇ ਜਿਹੜੀ ਉੱਥੇ ਪੈ ਇਹਨਾਂ ਨੂੰ ਦੁਆਰੇ ਜੁਆਇਨਿੰਗ ਕਰਵਾਈ ਜਾ ਰਹੀ ਸੀ ਕਿ ਕਿੱਥੇ ਸਾਢੇ 12:00 ਵਜੇ 1:00 ਵਜੇ ਸਰਕਾਰੀ ਮਹਿੰਦਰਾ ਕਾਲਜ ਦੇ ਗਰਲਸ ਹੌਸਟਲ ਦੇ ਵਿੱਚ ਪ੍ਰਿੰਸੀਪਲ ਦੀ ਔਰ ਬਹੁਤ ਸਾਰੇ ਹੋਟ ਬੜੇ ਬਾਹਰਲੇ ਬੰਦੇ ਆਏ ਹੋਏ ਸੀ ਜਿਨ੍ਹਾਂ ਨਾਲ ਕੁਝ ਜੈਂਟਸ ਪ੍ਰੋਫੈਸਰ ਵੀ ਸੀ ਐਂਡ ਜਿਹੜੀ ਲੇਡੀ ਸਟਾਫ ਆਏ ਹੋਏ ਸੀ ਦੂਰ ਦੂਰ ਤੋਂ ਕੋਈ ਹਰਿਆਣਾ ਤੋਂ ਆਏ ਹੋਏ ਸੀ ਕੋਈ ਚੰਡੀਗੜ੍ਹ ਤੋਂ ਆਏ ਸੀ ਸਾਡੇ ਕੋਲ ਸਾਰੀ ਗੱਡੀਆਂ ਦੇ ਨੰਬਰ ਸਾਰੀਆਂ ਸੀ ਉਹਨਾਂ ਦੀ ਫੋਟੋਜ਼ ਬਣਾਈਆਂ ਵੀਡੀਓਜ਼ ਬਣਾਈਆਂ ਸਾਡੇ ਕੋਲ ਸਾਰਾ ਹੈ ਸਬ ਮਟੀਰੀਅਲ ਮੈਮ ਗਰਲਸ ਹੌਸਟਲ ਕੋਣ ਹੈਗੀ ਤੇ ਉਹ ਬੱਚੇ ਹੈਗੇ ਸੀ ਮੇ ਬੱਚੀਆਂ ਉੱਥੇ ਮੌਜੂਦ ਸੀ ਸਰ ਕੁੜੀਆਂ ਪੜ੍ਹ ਰਹੀਆਂ ਸੀ ਰਾਤ ਨੂੰ ਅੱਧੀ ਰਾਤ ਨੂੰ ਬੱਚੇ ਸਟੱਡੀ ਕਰਦੇ ਨੇ ਉਹਨਾਂ ਨੂੰ ਵੀ ਡਿਸਟਰਬੈਂਸ ਹੋ ਰਹੀ ਸੀ ਸਾਡੇ ਪੇਰੈਂਟ ਸਾਡੇ ਬਜ਼ੁਰਗ ਪੇਰੈਂਟਸ ਨੇ ਸਾਡੇ ਬੱਚੇ ਨੇ ਨਿੱਕੇ ਨਿੱਕੇ ਕੁਝ ਟੀਚਰਸ ਹੈ ਜਾਂ ਟੀਚਰਸ ਹੈ ਹੈਗੇ ਟੀਚਰ ਆਪਣੇ ਹਸਬੰਡਸ ਨਾਲ ਉੱਥੇ ਪਹੁੰਚੇ ਹੋਏ ਸੀ 1 ਵਜੇ 1:30 ਵਜੇ ਤੱਕ ਸਾਰ ਇਹ ਸਾਰਾ ਕੁਝ ਚੱਲ ਰਿਹਾ ਤੇ ਇਰਾਦਾ ਸਮਸਿਆ ਜੀ ਰਾਤ ਦੇ 1 ਵਜੇ ਜਿਹੜਾ ਆਫੀਸ਼ੀਅਲ ਟਾਈਮ ਹੁੰਦਾ 9 ਤੋਂ ਲੈ ਕੇ 5 ਵਜੇ ਤੱਕ ਦਾ ਹੁੰਦਾ ਸਰ ਕਾਲਜ ਦਾ ਟਾਈਮ ਜਿਹੜਾ ਹੈ ਟਾਈਮਸ ਤੱਕ ਹੀ ਹੈ ਜੇ ਚਲੋ ਜੇ ਤੁਸੀਂ ਜੁ ਜੇਕਰ ਤੁਹਾਨੂੰ ਆਪਣੇ ਸਰਕਾਰ ਤੇ ਇਨਾ ਮਾਨ ਹੈ ਸਰਕਾਰੀ ਅਗਰ ਅਸੀਂ ਕਿਸੇ ਕੋਰਟ ਚ ਮੁਕੱਦਮਾ ਜਿੱਤਦੇ ਹਾਂ ਤਾਂ ਵੀ ਸ਼ੁੱਡ ਨਾਟ ਬੀ ਅਸ਼ੇਮਡ ਆਫ ਇਟ ਮੈਂਬਰ ਕੀ ਲੱਗਦਾਗਾ ਉਹਨਾਂ ਨੂੰ ਕਿਉਂ ਉਹਨਾਂ ਦੇ ਦੁਆਰਾ ਰਾਤ ਨੂੰ ਕਰੀ ਗਈ ਸੀ ਇਹ ਤਾਂ ਇੱਕ ਓਪਨ ਸਿਕਰਟ ਹੈ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ ਐਸਾ ਕੀ ਕਾਲਾ ਕਾਰਨਾਮਾ ਹੈ ਜਿਹੜਾ ਤੁਸੀਂ ਰਾਤ ਦੇ ਹਨੇਰੇ ਵਿੱਚ ਛੁਪਾਉਣਾ ਚਾਹੁੰਦੇ ਹੋ ਜੇਕਰ ਤੁਹਾਨੂੰ ਆਪਣੀ ਸਰਕਾਰ ਤੇ ਨਹੀਂ ਮਾਨ ਹੈ ਜੇਕਰ ਤੁਹਾਨੂੰ ਕੋਰਟ ਦੇ ਫੈਸਲੇ ਤੇ ਇਨਾ ਮਾਨ ਹੈ ਤਾਂ ਤੁਸੀਂ ਦਿੰਦੇ ਜਾਣਣੇ ਵਿੱਚ ਕਿਉਂ ਨਹੀਂ ਜੁਆਇਨਿੰਗਸ ਦੇਵਾ ਸਕਦੇ ਕਿਹੜੀ ਐਸੀ ਦੁਨੀਆ ਦੀ ਅਦਾਲਤ ਹੈ ਜਿਹੜੀ ਇਦਾਂ ਕਹਿ ਰਹੀ ਹੈ ਕਿ ਰਾਤ ਨੂੰ ਇੱਕ ਵਜੇ ਜਾ ਕੇ ਜੁਆ ਜਈਆ ਹਾਇ ਕੋਈ ਸਰ ਪ੍ਰਿੰਸੀਪਲ ਮੌਜੂਦ ਸੀਗੇ ਸਾਡੀ ਕਾਲਜ ਦੇ ਬਰਸਰ ਅਮਰ ਸਮਰ ਮੌਜੂਦ ਸੀਗੇ ਅਸੀਂ ਅਮਰ ਸਿੰਘ ਜੀ ਨਾਲ ਵੀ ਗੱਲ ਕੀਤੀ ਉਹਨਾਂ ਨੇ ਕਿਹਾ ਕਿ ਉਹ ਵੀ ਮੇਰੇ ਬੰਦੇ ਨੇ ਪਰੰਤੂ ਤੁਸੀਂ ਵੀ ਮਤਲਬ ਕਿਸੇ ਸਮੇ ਸਾਡਾ ਸਾਥ ਦਿੱਤਾ ਹੈ ਉਹਨਾਂ ਨੇ ਗੋਲ-ਮੋਲ ਕਰਕੇ ਸਾਨੂੰ ਰਫਾ-ਦਫਾ ਕਰਨ ਦੀ ਕੋਸ਼ਿਸ਼ ਕੀਤੀ ਅਸੀਂ ਸਭ ਨੂੰ ਕਿਹਾ ਕਿ ਸਰ ਅਸੀਂ ਉਹਨਾਂ ਸਮਾਂ ਦੇ ਵਿੱਚ ਤੁਹਾਡਾ ਤੇ ਦਮ ਸਾਰਿਆ ਜਦੋਂ ਇੱਧਰ ਕੋਈ ਮੂੰਹ ਨਹੀਂ ਕਰਦਾ ਸੀ 7-7000 10-10000 ਦੀ ਤਨਖਾਹਾਂ ਤੇ ਕੰਮ ਕਰਕੇ ਅਸੀਂ ਕਿਸ ਤਰ੍ਹਾਂ ਇਹਨਾਂ ਕਾਲਜਿਸ ਦਾ ਕੰਮ ਸਾਰੇ ਉਹ ਸਿਰਫ ਅਸੀਂ ਜਾਣਦੇ ਹਾਂ ਜਦੋਂ ਤੁਸੀਂ ਰੋਲਾ ਪਾਇਆ ਪ੍ਰਿੰਸੀਪਲ 'ਤੇ ਉੱਪਰ ਜੇ ਤੁਸੀਂ ਆਪ ਨੂੰ ਜਰੂਰ ਤਾਂ ਚੁਪ-ਚੁਪ ਕੇ ਪਾਜਨੇ ਸੀ ਕਿਉਂਕਿ ਉਹਨਾਂ ਨੂੰ ਪਤਾ ਸੀ ਸਾਡੀ ਵੀਡੀਓਜ਼ ਬਣਾ ਰਹੇ ਨੇ ਅੰਦਰ ਖਾਤੇ ਉਹਨਾਂ ਨੂੰ ਵੀ ਪਤਾ ਕਿ ਉਹ ਜੋ ਕਰ ਰਹੇ ਨੇ ਗਲਤ ਕਰ ਰਹੇ ਨੇ ਜੇ ਇਸ ਨੂੰ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਉਹ ਇਹ ਕਹਿੰਦੇ ਸਰਕਾਰ ਦਾ ਆਰਡਰ ਹੈ ਅਸੀਂ ਕੀ ਕਰ ਸਕਦੇ ਹਾਂ ਸਰਕਾਰ ਦਾ ਆਰਡਰ ਕਿੰਨੇ ਫੀਚਰ ਨੂੰ ਆਪ ਵੀ ਕਰਨ ਦੀ ਇਹਨਾਂ ਦੇ ਗਰੀਬਨ 30 ਤੋਂ 30 ਬੰਦੇ ਗੱਡੀਆਂ ਉੱਥੇ ਆਈ ਜਾ ਰਹੀ ਸੀ ਸਰ ਗੱਡੀਆਂ ਆਈ ਜਾ ਰਹੀਆਂ ਸੀ ਬਾਰ-ਬਾਰ ਬਾਹਰ ਹੀ ਇਹ ਸਟੇਜ ਦੀਆਂ ਕੁਝ ਸੀ ਕੁਝ ਬਾਹਰੇ ਨੰਬਰ ਸੀ ਪੰਜਾਬ ਦੇ ਪਟਿਆਲੇ ਦੇ ਨੰਬਰ ਵੀ ਨਹੀਂ ਸੀ ਠੀਕ ਹੈ ਮੈਂ ਇਹ ਨਾਲ ਸਹਿਮਤ ਹਾਂ ਕਿ ਦੇਖੋ ਪੋਰਟੌਲ ਉੱਤੇ ਪੰਨਾ ਤੱਕ ਆ ਨਹੀਂ ਪੈਦੀ ਹੈ ਪਰ ਤਰੀਕੇ ਹੁੰਦੇ ਨੇ ਕਰਨ ਜਿਹੜੇ ਪੋਸਟਰ ਤੇ ਆਲਰੇਡੀ ਬੈਠੇ ਨੇ ਤੁਸੀਂ ਚਿੱਠੀ ਕੱਢ ਰਹੇ ਹੋ ਕਿ ਉਹਨੂੰ ਦਿਖਾ ਦਿਓ ਕਿ ਖਾਲੀ ਉੱਥੇ ਕੋਈ ਹੈ ਨਹੀਂ ਹੈ ਜਦੋਂ ਇਹ ਸਾਰੇ ਉੱਥੇ ਬੈਠੇ ਹੋਏ ਨੇ ਪਹਿਲੀ ਗਲਤੀ ਤਾਂ ਹੋਏ ਜਦੋਂ ਤੁਸੀਂ ਇਹਨਾਂ ਨੂੰ ਰੱਖਿਆ ਸੀਗਾ ਇਹਨਾਂ ਉੱਥੇ ਬੈਠੇ ਨੇ ਤਾਂ ਇਹਨਾਂ ਨੂੰ ਜ਼ਰੂਰ ਕੋਈ ਐਂਸ਼ੋਰਟੀ ਦੇਣੀ ਚਾਹੀਦੀ ਹੈ ਐਸਾ ਤੁਸੀਂ ਕਿਉਂ ਕਿਉਂ ਰੋਜ਼ੀ ਰੋਟੀ ਕਿਸੇ ਦੀ ਖੋ ਰਹੇ ਹੋ ਕਿਉਂ ਕੱਢ ਰਹੇ ਹੋ ਇਹਨਾਂ ਤੋ ਇਹਨਾਂ ਨੂੰ ਸਰਕਾਰ ਇਹਨਾਂ ਨੂੰ assurance ਦੇਵੇ ਕਿ ਇਹਨਾਂ ਦੇ ਤਾਹਰੇ ਚ ਕੁਝ ਕਰਨਗੇ ਨਾ ਵਾਸਤੇ एग्जांपल ਹੈਗਾ ਹਰਿਆਣੇ ਵਿੱਚ ਉਹਨਾਂ ਨੇ ordinance ਪਾਸ ਕਰਕੇ night catcher ਬਣਾਇਆ ਹੈਗਾ 58h ਰੱਖੀ ਹੈ tension ਰੱਖੀ ਹੈ ਇਸ ਤਰ੍ਹਾਂ ਕੁਝ ਕਦਮ ਕਿ ਇਹ ਵੀ ਸਿਕਿਉਰਟੀ ਫੀਲ ਕਰੇ